ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਫੇਰ ਨੈੱਟ ਦੀ ਜਿਹੜੀ ਬੋਰੀ ਸੀਗੀ ਆਪਣੇ ਕੋਲੇ ਤੇ ਪਿਆਜ਼ ਵਾਲੀ, ਤੇ ਉਹ ਤੋਂ ਆਪਾਂ ਤੁਹਾਨੂੰ ਇੱਕ ਬਹੁਤ ਹੀ ਵਧੀਆ ਬਣਾ ਕੇ ਦਿਖਾਉਂਦੇ ਆ ਜੀ ਇੱਕ ਚੀਜ਼, ਜਿਹੜੀ ਕਿ ਆਪਾਂ ਨੂੰ ਸਰਦੀਆਂ ਵਿੱਚ ਬਹੁਤ ਵਧੀਆ ਕੰਮ ਕਰੂਗੀ। ਤੇ ਚਲੋ ਜੀ, ਆਪਾਂ ਦੇਖੋ ਬੋਰੀ ਸੀ ਥੋੜੀ ਜਿਹੀ ਫਟੀ ਪਈ ਸੀ, ਇਸ ਤਰ੍ਹਾਂ ਮੈਂ ਡਬਲ ਬੋਰੀ ਉਹ ਲੈ ਲਈ। ਡਬਲ ਬੋਰੀ ਲੈ ਕੇ ਆਪਾਂ ਇਸ ਤਰ੍ਹਾਂ ਫੋਲਡ ਕੀਤਾ ਜੀ ਉਹਨੂੰ। ਆ ਜਿਹੜੀ ਕੰਨੀ ਜੀ ਸੀ ਆਪਾਂ ਉਤਾਰਤੀ ਤੇ ਦੇਖੋ ਇੱਕ ਪੀਸ ਨੂੰ ਉੱਪਰੋਂ ਚੱਕ ਕੇ ਤੇ ਜਿਵੇਂ ਆਪਾਂ ਮਤਲਬ ਕਿ ਕਮੀਜ਼ ਦਾ ਗਲਾ ਕੱਟਦੇ ਹੁੰਦੇ ਆ ਨਾ, ਸੈਂਟਰ ਦੇ ਵਿੱਚੋਂ 4 ਕੁ ਇੰਚ ਬਸ ਮੈਂਨੇ ਐ ਗਲਾਈ ਦੀ ਕਾਟ ਪਾ ਕੇ ਜਿਵੇਂ ਗਲਾ ਕੱਟਦੇ ਹੁੰਦੇ ਆ, ਇਸ ਤਰ੍ਹਾਂ ਵਿੱਚੋਂ ਬੋਰੀ ਦਾ ਪੀਸ ਕੱਢਤਾ। ਲੋ ਜੀ, ਹੁਣ ਆਪਾਂ ਇਹਦੇ ਉੱਤੇ ਲਾਵਾਂਗੇ ਪਾਈਪਿੰਗ। ਤੇ ਦੇਖੋ ਪਾਈਪਿੰਗ ਆਪਾਂ ਕੋਈ ਵੀ ਕਿਸੇ ਵੀ ਕੱਪੜੇ ਦੀ ਲਾ ਸਕਦੇ ਹਾਂ। ਤੇ ਆਪਣੇ ਕੋਲੇ ਕਾਟਨ ਦਾ ਕੱਪੜਾ ਜਿਹਾ ਪਿਆ ਸੀ, ਆਪਾਂ ਉਹਦੀ ਇਹ ਪਾਈਪਿੰਗ ਲਗਾਵਾਂਗੇ। ਦੇਖੋ ਇੱਕ ਪਾਸੇ ਪੱਟੀ ਰੱਖ ਕੇ ਦੂਜੇ ਪਾਸੇ ਆਪਾਂ ਫੋਲਡ ਕਰਾਂਗੇ, ਜਿਹਦੇ ਨਾਲ ਕਿ ਸਫਾਈ ਆ ਜੇ। ਦੇਖੋ ਇਹ ਗਲੇ ਟਾਈਪ ਬਣ ਕੇ ਤਿਆਰ ਹੋ ਗਿਆ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਰਨਾ ਜੀ, ਤੇ ਥੋੜਾ ਜਿਹਾ ਜਿਹੜੀ ਉੱਪਰਲੀ ਵਾਲੀ ਆਪਣੀ ਪੱਟੀ ਹੈ ਨਾ, ਉਹ ਤੋਂ ਆਪਾਂ ਨੀਚੇ ਰੱਖਣਾ ਇੰਚ 1.5 ਇੰਚ। ਤੇ ਹੁਣ ਆਪਾਂ ਇਸ ਤਰ੍ਹਾਂ ਸਾਈਡਾਂ ਤੇ ਸੀਨ ਲਾਵਾਂਗੇ ਤੇ ਆਪਾਂ ਪੱਟੀ ਲਾਵਾਂਗੇ। ਲੋ ਜੀ, ਪੱਟੀ ਲਾ ਕੇ ਆਪਾਂ ਇਹ ਵੀ ਤਿਆਰ ਕਰ ਲਿਆ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਜਿਹੜਾ ਆਪਾਂ ਉੱਪਰਲਾ ਪੀਸ ਵਧਮਾ ਰੱਖਿਆ ਸੀ ਨਾ, ਉਹਨੂੰ ਆਪਾਂ ਇਹਦੇ ਉੱਤੇ ਮੋੜ ਕੇ ਫੋਲਡ ਕਰਾਂਗੇ। ਆ ਦੇਖੋ ਤੁਸੀਂ, ਆਪਾਂ ਇੰਨਾ ਵਿੱਚ ਗਲੇ ਵਾਲਾ ਪੀਸ ਮੂਹਰੋਂ ਦਿੱਤਾ ਨਹੀਂ ਸੀਗਾ, ਤੇ ਇਹਨੂੰ ਆਪਾਂ ਉੱਪਰ ਇਹਦੇ ਫੋਲਡ ਕਰ ਦਾਂਗੇ। ਦੇਖੋ ਇਹਦੇ ਵਿੱਚ ਆਪਾਂ ਐ ਫੋਲਡ ਕਰਨਾ ਜਿਵੇਂ ਕੋਈ ਛੋਟੀ ਜਿਹੀ ਬਰੀਕ ਜੀ ਆਪਣੇ ਕੋਲ ਕੋਈ ਪਾਈਪ ਵਗੈਰਾ ਪਈ ਹੋਵੇ, ਉਹ ਇਹਦੇ ਵਿੱਚ ਪੈ ਸਕੇ, ਕਿਉਂਕਿ ਆਪਾਂ ਇਹ ਹੈਂਗਰ ਟਾਈਪ ਬਣਾ ਰਹੇ ਹਾਂ। ਲੋ ਜੀ, ਇੱਕ ਮੈਂ ਤੁਹਾਨੂੰ ਆ ਹੋਰ ਦੱਸਦੀ ਹਾਂ ਜੀ, ਇਹ ਪਹਿਲਾਂ ਆਪਾਂ ਬਣਾਵਾਂਗੇ ਸਾਰੀਆਂ ਤੇ ਫਿਰ ਮੈਂ ਤੁਹਾਨੂੰ ਇਹ ਦਿਖਾਉਂਗੀ ਜੀ ਵਰਤ ਕੇ। ਇਸੇ ਤਰ੍ਹਾਂ ਆਪਾਂ ਇਹ ਵੀ ਬੋਰੀ ਡਬਲ ਲੈਤੀ ਸੀਗੀ ਤੇ ਇਹਨੂੰ ਵੀ ਮਤਲਬ ਕਿ ਸੀਨਾਂ ਵੀ ਲਗਾਤੀਆਂ ਤੇ ਪਾਈਪਿੰਗ ਵੀ ਲਵਾਤੀ। ਤੇ ਉੱਪਰਲੇ ਜਿਹੜਾ ਜਿੱਧਰ ਇਹਦਾ ਮੂੰਹ ਖੁੱਲ੍ਹਾ ਤੇ ਉਧਰੋਂ ਆਪਾਂ ਡਬਲ ਪੱਟੀ ਕਰਕੇ ਨਾ, ਜਿਵੇਂ ਆਪਾਂ ਨਾਲਾ ਪਾਉਣ ਵਾਸਤੇ ਨੇਫਾ ਬਣਾਉਂਦੇ ਹੁੰਦੇ ਆ, ਆਪਾਂ ਉਸ ਤਰ੍ਹਾਂ ਪੱਟੀ ਲਾਉਣੀ ਹੈ ਤਾਂ ਜੋ ਆਪਾਂ ਇਹਦੇ ਵਿੱਚ ਇੱਕ ਡੋਰੀ ਪਰੋ ਸਕੀਏ। ਲੋ ਜੀ, ਆਪਾਂ ਦੇਖੋ ਇਹ ਵੀ ਤੁਹਾਨੂੰ ਸੀਨ ਮਾਰ ਕੇ ਆਪਾਂ ਇੱਕ ਨਾਲਾ ਪਾਉਣ ਵਾਸਤੇ ਇਹਦਾ ਉੱਪਰੋਂ ਮੂਹਰੋਂ ਮੂੰਹ ਕੋਲੋਂ ਖੁੱਲ੍ਹਾ ਰੱਖਿਆ ਹੋਇਆ ਹੈਗਾ। ਆਪਾਂ ਇੱਕ ਸੂਈ ਲੈ ਕੇ ਇੱਕ ਡੋਰੀ ਪਰੋ ਕੇ ਇਹਦੇ ਵਿੱਚ ਇਸ ਤਰ੍ਹਾਂ ਡੋਰੀ ਦੀ ਮਦਦ, ਮਤਲਬ ਕਿ ਸੂਈ ਦੀ ਮਦਦ ਨਾਲ ਡੋਰੀ ਪਰੋ ਦਾਂਗੇ। ਲੋ ਜੀ, ਜੇਕਰ ਤੁਹਾਨੂੰ ਸਾਡੀਆਂ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਲੋ ਜੀ, ਆਪਾਂ ਇਹਦੇ ਵਿੱਚ ਦੇਖੋ ਇਸ ਤਰ੍ਹਾਂ ਇੱਕ ਡੋਰੀ ਪਰੋਤੀ ਤੇ ਆਪਾਂ ਇਹਦੇ ਵਿੱਚ ਕੋਈ ਵੀ ਚੀਜ਼ ਪਾ ਕੇ ਇਹਨੂੰ ਕੱਸ ਸਕਦੇ ਹਾਂ ਇਸ ਤਰ੍ਹਾਂ। ਲੋ ਜੀ, ਦੇਖੋ ਇੱਕ ਮੇਰੇ ਲਈ ਬਚੇ ਖੁਚਿਆ ਜਿਹਾ ਪੀਸ ਹੋਰ ਪਿਆ ਸੀ ਜੀ, ਇਹਦਾ ਕੁਛ ਬਣਦਾ ਵੀ ਨਹੀਂ ਸੀ ਤੇ ਥੋੜਾ ਜਿਹਾ ਫਟਿਆ ਵੀ ਪਿਆ ਸੀ। ਤੇ ਇਹਨੂੰ ਮੈਂ ਪੰਜ ਚਾਰ ਤੈਹਾਂ ਇਸ ਤਰ੍ਹਾਂ ਹੀ ਫੋਲਡ ਕਰ ਕਰਕੇ ਇਸ ਤਰ੍ਹਾਂ ਸੀਨ ਲਗਾਤੀ ਉੱਪਰ ਚਾਰੋਂ ਪਾਸੇ, ਤੇ ਜਿੱਧਰ ਥੋੜਾ ਜਿਹਾ ਖੁੱਲ੍ਹਾ ਜਿਹਾ ਸੀ ਉਧਰ ਵਿੱਚ ਥੋੜਾ ਜਿਹਾ ਫੋਲਡ ਕਰਤਾ ਤੇ ਇਸ ਚਾਰੇ ਪਾਸੇ ਆਪਾਂ ਸੀਨ ਲਾ ਕੇ ਇਹ ਆਪਣਾ ਇੱਕ ਤਿਆਰ ਹੋ ਗਿਆ ਜੀ। ਲਓ ਜੀ, ਹੁਣ ਮੈਂ ਤੁਹਾਨੂੰ ਇਹ ਦਿਖਾਉਣੀ ਆ ਜੀ, ਆਪਾਂ ਇਹਦੇ ਵਿੱਚ ਪੈਪ ਪਾ ਲਈ ਤੇ ਇੱਕ ਡੋਰੀ ਹੈ ਸਾਈਡਾਂ ਤੋਂ ਲੈ ਕੇ ਦੋਨਾਂ ਪਾਸੇ ਬੰਨ੍ਹ ਲਈ, ਤਾਂ ਜੋ ਇਹ ਆਪਾਂ ਕਿਸੇ ਵੀ ਖੁੰਟੀ ਤੇ ਟੰਗ ਸਕੀਏ। ਲਓ ਜੀ, ਇਹ ਰੱਖਿਆ ਇਸ ਤਰ੍ਹਾਂ ਮੂੰਹ। ਦੇਖੋ, ਆਪਾਂ ਸਰਦੀ ਦੇ ਵਿੱਚ ਟਮਾਟਰ, ਪਿਆਜ਼, ਸੌਰੀ ਪਿਆਜ਼ ਆ ਗਿਆ, ਇਕੱਲੇ ਟਮਾਟਰ, ਹਰੀ ਮਿਰਚ, ਅਦਰਕ ਵਗੈਰਾ ਆਪਾਂ ਦੇਖੋ ਫਰਿੱਜ 'ਚ ਨਹੀਂ ਰੱਖਦੇ, ਤੇ ਇਹਦੇ ਵਿੱਚ ਆਪਾਂ ਇਸ ਤਰ੍ਹਾਂ ਧੋ ਕੇ ਸਮਾਰ ਕੇ ਆਪਣੀਆਂ ਚੀਜ਼ਾਂ ਇਹ ਰੱਖ ਸਕਦੇ ਹਾਂ, ਜਿਵੇਂ ਕੋਈ ਖੀਰਾ, ਮੂਲੀ, ਕੁਛ ਵੀ। ਦੇਖੋ ਜੀ, ਆਪਾਂ ਕਈ ਵਾਰ ਕੀ ਹੁੰਦਾ, ਬਾਜ਼ਾਰ 'ਚ ਜਾਂਦੇ ਆਂਗੇ ਤੇ ਆਪਾਂ ਜਿਵੇਂ ਧਨੀਏ ਦੀ ਗੁੱਟੀ ਲੈ ਆਏ ਤੇ ਇੱਕ ਮੇਥੀ ਦੀ ਲੈ ਆਏ, ਪਾਲਕ ਦੀ ਲੈ ਆਏ, ਉਹ ਵੀ ਆਪਾਂ ਸਾਫ਼ ਸੁਥਰੀ ਡੁੰਗ ਕੇ ਸਮਾਰ ਕੇ ਆਪਾਂ ਇਹਦੇ ਵਿੱਚ ਸਟੋਰ ਕਰਕੇ ਰੱਖ ਸਕਦੇ ਹਾਂ ਜੀ। ਇਹਦੇ ਵਿੱਚ ਖਰਾਬ ਵੀ ਨਹੀਂ ਹੁੰਦੀ, ਜਾਲੀ ਵਾਲੀ ਹੈਗੀ ਹੈ ਤੇ ਹਵਾ ਵੀ ਕ੍ਰੋਸ ਹੁੰਦੀ ਰਹਿੰਦੀ ਹੈ। ਲਓ ਜੀ, ਜਿਹੜਾ ਇੱਕ ਮੈਂ ਹੋਰ ਬਣਾਇਆ ਸੀ, ਉਹ ਵੀ ਤੁਹਾਨੂੰ ਆਪਾਂ ਦੱਸ ਦਿੰਦੇ ਹਾਂ ਇਹ ਆਪਾਂ ਕਿਵੇਂ ਬਣਾਇਆ ਜੀ। ਲਓ ਜੀ, ਦੇਖੋ, ਇਹ ਆਪਣਾ ਹੈਗਾ ਜੀ ਜਿਹੜਾ ਆਪਾਂ ਇਹ ਬੁਰਸ਼ ਦੀ ਤਰ੍ਹਾਂ ਆਪਾਂ ਜਿਵੇਂ ਗੈਸ ਹੁੰਦੇ ਜੀ, ਕੋਈ ਵੀ ਚੀਜ਼ ਡੁੱਲ ਜਾਂਦੀ ਹੈ, ਦਾਗ ਪੈ ਜਾਂਦੇ ਆ। ਦੇਖੋ, ਸਟੀਲ ਵੂਲ ਆਪਾਂ ਮਾਰ ਨਹੀਂ ਸਕਦੇ, ਕਲਰ ਖਰਾਬ ਹੋ ਜਾਂਦਾ। ਇਹ ਸੌਫਟ ਜਿਹਾ ਕੱਪੜਾ ਜੀ, ਆਪਾਂ ਇਹਦੇ ਨਾਲ ਮਾਰ ਕੇ ਸਾਫ਼ ਕਰ ਸਕਦੇ ਹਾਂ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ।